ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਵਹਿਸ਼ਤ ਦੇ ਆਰ ਪਾਰ, ਲੇਖਕ ਹਨ ਨਿਰਮਲ ਨਿੰਮਾ ਲੰਗਾਹ। ਆਪਾਂ ਇੰਦਰਾਵਾਲ ਪਿੰਡ ਦੀ ਕਹਾਣੀ ਪੜ੍ਹ ਰਹੇ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦੀ। ਸੁਰੈਣਾ ਟਾਂਗੇ ਵਾਲਾ, ਜਿਸ ਦਾ ਪੁੱਤਰ ਹਰਪਾਲ ਪਾਲਾ ਕਰੈਕ, ਉਸ ਦੀ ਕਹਾਣੀ ਨੂੰ ਅੱਜ ਆਪਾਂ ਅੱਗੇ ਤੋਰਾਂਗੇ। ਕਾਹਨੂੰਵਾਨ ਦੇ ਛੰਭ ਵਿੱਚ ਪਾਲੇ ਨੇ ਇੱਕ ਵਿਸ਼ੇਸ਼ ਅੱਡਾ ਬਣਾਇਆ ਹੋਇਆ, ਜਿਸ ਨੂੰ ਉਹ ਕਿਲ੍ਹਾ ਆਖਦਾ ਹੈ। ਬੜਾ ਸੇਫ, ਪੁਲਿਸ ਦੀ ਪਹੁੰਚ ਤੋਂ ਬੜੀ ਦੂਰ। ਸਾਬਕਾ ਫੌਜੀ ਹਰੀ ਸਿੰਘ ਅਤੇ ਉਸ ਦਾ ਸਾਰਾ ਟੱਬਰ ਦਿਨ ਰਾਤ ਸੇਵਾ ਵਿੱਚ ਹਾਜ਼ਰ ਰਹਿੰਦਾ। ਮੀਲਾਂ ਤੱਕ ਨਾ ਕੋਈ ਪਿੰਡ ਨਾ ਡੇਰਾ, ਸੁੰਨ ਮਸਾਨ। ਜਿੱਥੋਂ ਤੱਕ ਨਜ਼ਰ ਜਾਂਦੀ ਕਮਾਦ ਤੇ ਹੋਰ ਫਸਲਾਂ ਹੀ ਦਿਸਦੀਆਂ। ਬਿਆਸਾ ਦਾ ਨਰੋਲ ਮੰਡ। 5 ਸਾਲ ਪਹਿਲਾਂ ਜਦੋਂ ਪੈਨਸ਼ਨ ਆਇਆ, ਹਰੀ ਸਿੰਘ ਪਿੰਡੋਂ ਮਕਾਨ ਢਾਹ ਕੇ ਇੱਥੇ ਛੰਭ ਵਿੱਚ ਆਣ ਬਣਾਏ, ਕੰਮ ਕਰਨ ਦੀ ਸੌਖ ਕਰਕੇ। ਉਦੋਂ ਕੋਈ ਸੰਭਾਵਨਾ ਨਹੀਂ ਹੁੰਦੀ ਹਾਲਾਤਾਂ ਦੇ ਇਸ ਕਦਰ ਵਿਗੜ ਜਾਣ ਦੀ। ਫੌਜੀ ਹੁਣ ਬੜਾ ਪਛਤਾਉਂਦਾ, ਝੂਰਦਾ, ਗਲਤੀ ਮੰਨਦਾ। ਉਦੋਂ ਭਰਾਵਾਂ ਨੇ ਵਿਰੋਧ ਕੀਤਾ, ਸਾਕਾਂ ਅੰਗਾਂ ਸਮਝਾਇਆ, ਪਿੰਡ ਦੇ ਸਿਆਣਿਆਂ ਵਰਜਿਆ, ਦੋ ਜਵਾਨ ਕੁੜੀਆਂ ਲੈ ਕੇ ਉਜਾੜ ਬੀਆਬਾਨ ਵਿੱਚ ਨਾ ਜਾ। ਪਰ ਅੜਬ ਫੌਜੀ ਨੇ ਕਿਸੇ ਦੀ ਇੱਕ ਨਾ ਸੁਣੀ, ਮਰਜ਼ੀ ਕੀਤੀ ਆਪਣੀ। ਹੁਣ ਜਦੋਂ ਆ ਡੇਰੇ ਲਾਏ ਵੱਖਵਾਦੀਆਂ, ਫੌਜੀ ਦੇ ਉੱਡ ਗਏ ਹੋਸ਼, ਆ ਗਈ ਮੌਤ ਟਿਕਾਣੇ। ਕਿਸੇ ਸਮੇਂ ਵੀ ਮੁਕਾਬਲਾ ਹੋਣ ਦਾ ਡਰ, ਘਰ ਫੂਕੇ ਜਾਣ ਦਾ ਖੌਫ, ਟੱਬਰ ਦੇ ਮਾਰੇ ਜਾਣ ਦਾ ਖਤਰਾ, ਕੁਝ ਵੀ ਮਾੜਾ ਹੋ ਜਾਣ ਦੀ ਹਰ ਵੇਲੇ ਸੰਭਾਵਨਾ ਸੂਲੀ ਚੜ੍ਹਾਈ ਰੱਖਦੀ। ਫੌਜੀ ਦੇ ਦੋ ਮੁੰਡੇ ਦੋ ਕੁੜੀਆਂ, ਵੱਡਾ CRP ਚ ਨੌਕਰ, ਬਿਹਾਰ ਵਿੱਚ ਵਿਆਹਿਆ ਹੋਇਆ, ਛੋਟਾ 10ਵੀਂ ਕਰਕੇ ਪਿਓ ਨਾਲ ਖੇਤੀ ਕਰਦਾ। ਵੱਡੀ ਕੁੜੀ +2 ਤੱਕ ਪੜ੍ਹੀ ਹੋਈ, ਬੜੀ ਖੂਬਸੂਰਤ ਤੇ ਸਿਆਣੀ। ਛੋਟੀ ਸਧਾਰਨ ਤੇ ਸਿੱਧੜ ਜਿਹੀ, ਆਮ ਕਰਕੇ ਬਿਮਾਰ ਹੀ ਰਹਿੰਦੀ। ਦੋਵੇਂ ਵਿਆਹ ਦੇ ਵਰਾਂਗ, ਪਰ ਫੌਜੀ ਅਜੇ ਨਿਆਣੀਆਂ ਹੀ ਸਮਝਦਾ। ਫੌਜਣ ਦੀ ਮਮਤਾ ਨੂੰ ਦੰਦਲਾਂ ਪੈ ਪੈ ਜਾਂਦੀਆਂ। ਪਾਲੇ ਦੇ ਸਖਤ ਹੁਕਮ ਮੁਤਾਬਕ ਪਿਓ ਪੁੱਤ ਪਹਿਰਾ ਦਿੰਦੇ, 24 ਘੰਟੇ ਵਾਰੀ ਨਾਲ ਛੂਹ ਰੱਖਦੇ ਚੁਫੇਰੇ ਦੀ। ਫੌਜੀ ਦੀ ਨੂੰਹ ਤੇ ਕੁੜੀਆਂ ਰੋਟੀਆਂ ਪਕਾਉਂਦੀਆਂ, ਮੀਟ ਸਬਜ਼ੀ ਤੇ ਦਾਲਾਂ ਰਿੰਨ੍ਹਦੀਆਂ। ਅੱਠੇ ਪਹਿਰ ਚੁੱਲ੍ਹੇ ਤਪਦੇ ਰਹਿੰਦੇ, ਲੋਅ ਚੜ੍ਹੀ ਰਹਿੰਦੀ। ਆਉਂਦੇ ਜਾਂਦੇ ਰਹਿੰਦੇ ਮੁੰਡਿਆਂ ਦੇ ਟੋਲੇ। ਪੱਕਾ ਸਮਾਂ ਪਰ ਕੋਈ ਨਾ ਹੁੰਦਾ। ਪਾਲਾ ਫੌਜੀ ਦੀ ਨੂੰਹ ਤੇ ਵੱਡੀ ਕੁੜੀ ਨੂੰ ਆਪਣੀ ਜੱਦੀ ਮਾਲਕੀ ਸਮਝਦਾ। ਤੇ ਫਿਰ ਇੱਕ ਦਿਨ ਜਦੋਂ ਘਰਵਾਲੀ ਤੋਂ ਪਤਾ ਲੱਗਾ ਛੋਟੀ ਕੁੜੀ ਨੂੰ ਕਰ ਦਿੱਤਾ ਪਾਲੇ ਨੇ ਗਰਭਵਤੀ, ਉਹ ਪਾਗਲ ਹੋ ਗਿਆ। ਗੁੱਸੇ 'ਚ ਉਬਲਦਾ ਭਬਕ ਕੇ ਗਲ ਪੈ ਗਿਆ ਪਾਲੇ ਦੇ। ਅਖੇ ਡੁੱਬ ਕੇ ਮਰ ਜਾ ਪਾਪੀਆ, ਇੱਕ ਘਰ ਤਾਂ ਛੱਡ ਲੈਂਦੀ ਆ ਡੈਣ ਵੀ, ਇੱਕੋ ਭਾਂਡੇ ਖਾ ਕੇ ਜੂਠ ਖਿਲਾਰੀ ਊ, ਪਾਗਲ ਨਾਲ ਮੂੰਹ ਕਾਲਾ ਕੀਤਾ ਈ, ਕੀੜੇ ਪੈਣਗੇ ਤੈਨੂੰ ਬੇਸ਼ਰਮਾ, ਕੁੱਤੇ ਦੀ ਮੌਤ ਮਰੇਗਾ, ਜ਼ਾਲਮਾ ਪਾਪੀਆ। ਸਟੇਨ ਸਾਫ਼ ਕਰਦਾ ਪਾਲਾ ਸਹਿਜ ਨਾਲ ਕਹਿੰਦਾ, ਫੌਜੀਆ ਇਹ ਕਿਹੜੀ ਗੱਲ ਆ, ਅੱਜ ਰਾਤੀਂ ਵੱਢ ਦਾਂਗੇ ਫਾਹ, ਡੋਬ ਦਾਂਗੇ ਨਹਿਰ ਵਿੱਚ। ਤੇਰਾ ਸਗੋਂ ਫਾਇਦਾ ਹੋ ਜੂ 8-10 ਲੱਖ ਦਾ, ਵਿਆਹ ਦਾ ਰਫੜ ਮੁੱਕ ਜੂ। ਸੁਣ ਕੇ ਸੁੰਨ ਹੋ ਗਿਆ ਫੌਜੀ, ਹਿੰਮਤ ਨਾ ਰਹੀ ਬੋਲਣ ਦੀ। ਰਾਤ ਵੇਲੇ ਸਿੰਘ ਕੁੜੀਆਂ ਵੀ ਆਮ ਲਿਆਉਂਦੇ, ਬੁਰਛਿਆਂ ਵਰਗੇ ਮੁੰਡੇ, ਸ਼ਰਾਬ, ਫੀਮ ਤੇ ਹੋਰ ਨਸ਼ਿਆਂ ਨਾਲ ਅੰਨ੍ਹੇ ਬੋਲੇ ਹੋਏ ਹੁੰਦੇ। ਅੱਲ੍ਹੜ ਕੁੜੀਆਂ ਦੁਹਾਈ ਦਿੰਦੀਆਂ, ਤੜਫਦੀਆਂ, ਤਰਲੇ ਕਰਦੀਆਂ, ਲਹੂ ਲੁਹਾਨ ਹੁੰਦੀਆਂ। ਨਕਲੀ ਸਿੰਘ ਵਿਸਕੀ ਡਕਾਰੀ ਜਾਂਦੇ, ਮੁਰਗੇ ਚੱਬੀ ਜਾਂਦੇ, ਕੁੜੀਆਂ ਹੰਘਾਲੀ ਜਾਂਦੇ, ਪੁੱਛਣ ਵਾਲਾ ਕੋਈ ਨਾ ਹੁੰਦਾ। ਕਈ ਲਹਿਰੀ ਉਮਰ ਦੀਆਂ ਮਰ ਵੀ ਜਾਂਦੀਆਂ, ਕਈਆਂ ਨੂੰ ਆਪ ਮਰ ਦਿੰਦੇ। ਥੋੜ੍ਹੀ ਦੂਰ ਵਗਦੀ ਨਹਿਰ 'ਚ ਸੁੱਟ ਕੇ ਕੀੜਿਆਂ ਮਕੌੜਿਆਂ ਵਾਂਗ ਜੀਂਦੀਆਂ ਨੂੰ ਡੋਬ ਦਿੰਦੇ ਬੋਰੀ 'ਚ ਪਾ ਕੇ, ਨਾਲ ਇੱਟਾਂ ਪੱਥਰ ਬੰਨ੍ਹ ਕੇ। ਵੱਡੇ ਤੋਂ ਵੱਡਾ ਕਹਿਰ ਕਰਨੋਂ ਪਾਲਾ ਕਦੇ ਨਾ ਉੱਕਦਾ ਝਿਜਕਦਾ। ਅੱਲ੍ਹੜ ਤੇ ਕਮਸਿਨ ਕੁੜੀਆਂ ਨਾਲ ਕਰਕੇ ਰੇਪ ਧੱਕੇਸ਼ਾਹੀ ਉਹ ਸ਼ਿਕਾਰ ਮਾਰਨ ਵਰਗਾ ਸਵਾਦ ਲੈਂਦਾ। ਚਿੱਪਰ ਚਿੱਪਰ ਖਿੱਲਰੀ ਹੁੰਦੀ ਉਸ ਦੀਆਂ ਅੱਖਾਂ ਮੂਹਰੇ। ਪਿਛਲੀ ਥੋੜਾਂ ਮਾਰੀ ਜ਼ਿੰਦਗੀ ਦੀ ਸ਼ਰਾਬੀ ਹੋਇਆ ਕਈ ਵਾਰ ਆਪਣੇ ਨਾਲ ਹੀ ਗੱਲਾਂ ਕਰਦਾ। ਕੁੜੀਆਂ ਕੋਲੋਂ ਗਿਣ ਗਿਣ ਬਦਲੇ ਲਊਂ, ਪੂਰੀ 100 ਨਾਲ ਸੌਣਾ, ਰੇਪ ਕਰਨਾ। ਥੁੱਕਦੀਆਂ ਰਹੀਆਂ ਮੇਰੇ ਵੱਲ ਵੇਖ ਕੇ ਸਾਲੀਆਂ, ਹੁਣ ਦੱਲੀਆਂ ਕਿਵੇਂ ਕਰਦੀਆਂ ਹਾਰ ਪਾ ਰਿਹਾ ਗਸ਼ਤੀਆਂ ਹਰਾਮਜ਼ਾਦੀਆਂ। ਪੁਲਿਸ ਸਿਰ ਤੋੜ ਕੋਸ਼ਿਸ਼ ਕਰਦੀ ਪਰ ਫੜਿਆ ਨਾ ਜਾਂਦਾ ਕਰੈਕ। 5 ਲੱਖ ਸਿਰ ਦਾ ਇਨਾਮ, ਪਰ ਭੇਤ ਨਾ ਦਿੰਦਾ ਕੋਈ। ਫਿਰ ਸਖਤ ਹਦਾਇਤਾਂ ਆਈਆਂ ਪੁਲਿਸ ਨੂੰ ਉੱਪਰੋਂ, ਅਖੇ ਨਾਕੇ ਲਾਓ, ਛਾਪੇ ਮਾਰੋ, ਜਿਸ ਪਿੰਡ ਜਾਵੇ ਕੁੱਟ-ਕੁੱਟ ਲੋਕ ਮਾਰ ਦੋ, ਜਿਸ ਘਰੋਂ ਰੋਟੀ ਖਾਵੇ ਉਹ ਤਬਾਹ ਕਰ ਦੋ, ਅੰਗਾਂ ਸਾਕਾਂ ਨੂੰ ਵੱਟ ਚਾੜੋ, ਲੱਤਾਂ ਬਾਹਾਂ ਪਾੜੋ, ਭੰਨ ਦੋ, ਧੀਆਂ ਭੈਣਾਂ ਕਰੋ ਨੰਗੀਆਂ, 20 ਆਦਮੀ ਸ਼ੂਟ ਕਰਨੇ ਪੈਣ ਟਿੱਲ ਨਾ ਲਾਓ, ਪਾਲੇ ਨੂੰ ਕਾਬੂ ਜ਼ਰੂਰ ਕਰੋ, ਜਿੰਦਾ ਜਾਂ ਮਰਿਆ। ਪਾਲੇ ਨੇ ਪੁਲਿਸ ਵਿੱਚ ਬੜੇ ਭਰੋਸੇਯੋਗ ਸੈੱਲ ਬਣਾਏ ਹੋਏ। ਅਚਾਨਕ ਉਸ ਨੂੰ ਮਿਲਦਾ ਏ ਸੰਦੇਸ਼ ਵੱਡੇ ਕਮਾਂਡਰ ਦਾ, ਉਹ ਫੌਰੀ ਛੱਡ ਦੇ ਬੇਟ ਦਾ ਏਰੀਆ। ਪਾਲਾ ਚਲਾ ਗਿਆ ਡੇਰਾ ਬਾਬਾ ਨਾਨਕ ਖੇਤਰ ਵਿੱਚ, ਐਨ ਬਾਰਡਰ ਦੇ ਕੰਢੇ, ਰਾਵੀ ਦੇ ਨਾਲ ਨਾਲ ਪਾਕੀ ਦੀ ਹੱਦ ਤੇ। ਵੱਡੇ ਕਮਾਂਡਰ ਦਾ ਦੂਜਾ ਸੁਨੇਹਾ ਆਇਆ, ਫੋਰਸਾਂ ਦਾ ਦਬਾਅ ਬਹੁਤ ਵੱਧ ਗਿਆ, ਉਹ ਫੌਰੀ ਪਾਕਿਸਤਾਨ ਆ ਜੇ। ਪਰ ਕਿਵੇਂ ਜਾਂਦਾ ਪਾਲਾ? ਉਸ ਦਾ ਇੱਕ ਕਰਨ ਵਾਲਾ ਹੁੰਦਾ ਅਹਿਮ ਕੰਮ। ਕੁਝ ਸਮੇਂ ਤੋਂ ਲੱਭਦਾ ਫਿਰਦਾ ਕੁੜੀ ਕੋਈ ਵਿਆਹ ਲਈ। ਕਈ ਨਜ਼ਰਾਂ 'ਚ ਆਈਆਂ ਵੀ, ਪਰ ਪੋਹੀ ਕੋਈ ਨਾ ਦਿਲ ਨੂੰ, ਜਚੀ ਨਾ ਮਨ ਨੂੰ। ਉਹ ਚੰਗੀ ਤਰ੍ਹਾਂ ਜਾਣਦਾ ਰਿਸ਼ਤਾ ਤਾਂ ਕਿਸੇ ਨੇ ਕਰਨਾ ਨਹੀਂ, ਜਦੋਂ ਬਣਿਆ ਧੱਕੇ ਨਾਲ ਹੀ ਬਣਨਾ ਕੰਮ। ਇੱਕ ਦਿਨ ਡੇਰਾ ਬਾਬਾ ਨਾਨਕ ਤੋਂ ਰਮਦਾਸ ਜਾਂਦਿਆਂ ਰਸਤੇ ਵਿੱਚ ਮੀਂਹ ਆ ਗਿਆ, ਤੇਜ਼ ਹਨੇਰੀ ਵੀ। ਉਹ ਧਰਮਕੋਟ ਰੰਧਾਵਾ ਅੱਡੇ ਤੇ ਰੁਕ ਗਿਆ, ਇੱਕ ਨਿਵੇਕਲੀ ਪਸਿੱਤੀ ਦੁਕਾਨ ਦੇ ਬਰਾਂਡੇ ਵਿੱਚ। ਕਾਲਜੀਏਟ ਬਣਿਆ ਦਾ ਹੀਰੋ ਹਾਂਡਾ ਸੜਕ ਤੇ ਹੀ ਛੱਡ ਆਇਆ। ਸ਼ਹਿਰੋਂ ਪੜ੍ਹ ਕੇ ਆਈਆਂ ਦੋ ਜਵਾਨ ਕੁੜੀਆਂ ਠਰੀਆਂ ਕੁੰਗੜੀਆਂ ਉਸੇ ਕੋਲ ਆਣ ਖੜੀਆਂ। ਇੱਕ ਨੂੰ ਵੇਖ ਕੇ ਪਾਲਾ ਠਠੰਬਰ ਗਿਆ, ਅੱਜ ਤੱਕ ਨਹੀਂ ਵੇਖੀ ਹੁੰਦੀ ਏਡੀ ਹੁਸੀਨ ਕੁੜੀ। ਦੂਜੀ ਆਮ ਜਿਹੀ ਹੀ। ਕਰੈਕ ਨੂੰ ਜਿਵੇਂ ਮਿਲ ਗਈ ਹੋਵੇ ਮੰਜ਼ਿਲ, ਲੱਭ ਪਿਆ ਹੋਵੇ ਕੋਈ ਅਚਾਨਕ ਕੀਮਤੀ ਖਜ਼ਾਨਾ। ਵਿਆਹ ਦਾ ਫਿਕਰ ਕੁਮਲਾਏ ਪੱਤਿਆਂ ਵਾਂਗ ਝੜ ਗਿਆ। ਗੱਲਾਂ ਗੱਲਾਂ ਵਿੱਚ ਪੁੱਛ ਲਿਆ ਕੁੜੀ ਦਾ ਪਿੰਡ ਤੇ ਪਿਓ ਦਾ ਨਾਂ, ਘਰ ਦਾ ਟਿਕਾਣਾ। ਕੁੜੀ ਦੀ ਸੁੰਦਰਤਾ ਨਿਰੀ ਨਿਆਮਤ, ਲੁਸ਼-ਲੁਸ਼ ਕਰਦਾ ਲਚਕਦਾਰ ਬਦਨ, ਗੱਲ੍ਹਾਂ ਤੇ ਠੋਡੀ 'ਚ ਪੈਂਦੇ ਟੋਏ ਗੱਲ ਕਰਦਿਆਂ, ਨੈਣਾਂ ਵਿੱਚ ਧੂੰਏਂ ਰੰਗੀ ਉਦਾਸੀ, ਹੇਠਲਾ ਬੁੱਲ੍ਹ ਕੁਝ ਮੋਟਾ, ਕੁੰਡਲਦਾਰ ਵਾਲਾਂ ਦੀਆਂ ਚਿਹਰੇ ਤੇ ਪਲਮ ਦੀਆਂ ਜ਼ੁਲਫਾਂ। ਪਲੱਸ 2 ਦੇ ਵਿੱਚ ਪੜ੍ਹਦੀ। ਉਸੇ ਦਿਨ ਅੱਧੀ ਰਾਤੀ ਸ਼ਹਿਜ਼ਾਦਾ ਪਿੰਡ ਵਿੱਚ ਮਰਹੂਮ ਸੂਬੇਦਾਰ ਕਰਮ ਸਿੰਘ ਦੇ ਘਰ ਦਾ ਕਿਸੇ ਗੇਟ ਠਕੋਰਿਆ। ਇੱਕ ਅੱਧ ਔਰਤ ਨੇ ਛੋਟਾ ਪੱਲਾ ਖੋਲ੍ਹਿਆ। ਵੇਖ ਕੇ ਸਾਹਮਣੇ ਸਟੇਨ ਵਾਲਾ ਸਾਹ ਸੁੱਕ ਗਿਆ ਉਸ ਦਾ, ਡਿੱਗਣ ਵਾਲੀ ਹੋ ਗਈ। ਪਾਲਾ ਚੁੱਪਚਾਪ ਹੋ ਗਿਆ ਅੰਦਰ ਚੋਰਾਂ ਵਾਂਗ ਦੱਬੇ ਪੈਰੀਂ। ਡਰੀ ਘਬਰਾਈ ਔਰਤ ਨੇ ਬੈਠਕ ਖੋਲ੍ਹ ਕੇ ਬਲਬ ਜਗਾਇਆ। ਐਨ ਇਸ ਪਲ ਬੁਰੀ ਤਰ੍ਹਾਂ ਮਹਿਸੂਸ ਕੀਤਾ ਔਰਤ ਨੇ ਘਰ 'ਚ ਮਰਦ ਦੀ ਅਣਹੋਂਦ ਨੂੰ। ਪਤੀ ਨੂੰ ਯਾਦ ਕਰਕੇ ਹੌਕਾ ਨਿਕਲ ਗਿਆ। ਪਾਲਾ ਚੇਅਰ ਤੇ ਬੈਠ ਗਿਆ, ਸਟੇਨ ਰੱਖ ਦਿੱਤੀ ਸਾਹਮਣੇ ਮੇਜ਼ ਤੇ। ਵੱਡੀ ਟਾਰਚ ਫੜੀ ਹੋਈ। ਹਾਂ ਸਿੰਘ ਜੀ, ਦੱਸੋ ਰੋਟੀ ਕੇ ਦੁੱਧ ਲਿਆਵਾਂ? ਉਹ ਮਸੀਂ ਬੋਲੀ। ਕੁਛ ਨਹੀਂ ਲੈਣਾ, ਬੈਠੋ ਤੁਸੀਂ, ਡਰਨ ਦੀ ਲੋੜ ਨਹੀਂ, ਗੱਲ ਕਰਨੀ ਏ ਤੁਹਾਡੇ ਨਾਲ। ਪਾਲਾ ਠਰਮੇ ਨਾਲ ਬੋਲਿਆ। ਉਹ ਵੱਖੀ ਵਾਲੀ ਚੇਅਰ ਤੇ ਬੈਠ ਗਈ। ਦਿਲ ਧੜਕੇ, ਅੱਖ ਫੜਕੇ, ਡਰ ਨਾਲ ਤਰੇਲੀਆਂ ਆਈ ਜਾਣ। ਪਾਲੇ ਨੇ ਨਿੱਕਾ ਜਿਹਾ ਖੰਗੂਰਾ ਮਾਰਿਆ। ਤੁਹਾਡੀ ਕੁੜੀ ਰਾਜ ਮੰਗੀ ਹੋਈ ਆ ਭਲਾ ਕਿਤੇ? ਪਾਲੇ ਨੇ ਨਿਸ਼ੰਗ ਪੁੱਛ ਲਿਆ। ਜੀ ਜੀ, ਉਹ ਤਾਂ ਪੜ੍ਹਦੀ ਏ ਅਜੇ। ਕੁੜੀ ਦੇ ਨਾਂ ਤੋਂ ਉਹ ਤਰਬਕੀ, ਰੂਹ ਕੰਬੀ। ਉਸ ਦਾ ਰਿਸ਼ਤਾ ਫੇਰ ਮੈਨੂੰ ਕਰ ਦੋ। ਵੱਡਾ ਢੀਠ ਬਣ ਗਿਆ ਪਾਲਾ। ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ, ਤੂੰ ਅੱਤਵਾਦੀ। ਉਹ ਜਿਵੇਂ ਗੂੰਗੀ ਹੋ ਗਈ, ਪੱਥਰ ਦਾ ਬੁੱਤ। ਮੌਤ ਵਰਗੀ ਖਾਮੋਸ਼ੀ ਛਾ ਗਈ ਪਲ ਦੀ ਪਲ। ਮਾਤਾ ਵੇਖ ਲੈ, ਸਿੰਘਾਂ ਨੂੰ ਨਾਰਾਜ਼ ਕਰਨਾ ਮਹਿੰਗਾ ਪਊ, ਸਮਝਦੀ ਏ ਨਾ ਮੇਰੀ ਗੱਲ? ਉਸਨੇ ਸਟੇਨ ਨੂੰ ਪਲੋਸਿਆ। ਜੀ। ਆਵਾਜ਼ ਥਥਲਾ ਗਈ, ਜਿਵੇਂ ਸਾਰੀਆਂ ਘਰ ਦੀਆਂ ਕੰਧਾਂ ਡਿੱਗ ਪਈਆਂ ਹੋਣ ਉਸ ਤੇ। ਰਾਜ ਕਿੱਥੇ ਆ? ਮੈਂ ਖੁਦ ਕਰਨਾ ਗੱਲ। ਉਹ ਉੱਠ ਪਿਆ ਸਟੇਨ ਲੈ ਕੇ। ਉਹ ਤਾਂ ਨਾਨਕੇ ਗਈ ਆ। ਮਾਂ ਨੇ ਝੂਠ ਬੋਲਿਆ ਸੱਚ ਵਾਂਗ। ਫੁੱਦੂ ਨਾ ਬਣਾ ਮਾਈ, ਮੈਨੂੰ ਤਾਂ ਉਹ ਸ਼ਾਮੀਂ ਮਿਲੀ ਏ। ਉਹ ਝੱਟ ਕਠੋਰ ਹੋ ਗਿਆ, ਮੱਥੇ ਤਿਉੜੀਆਂ ਪੈ ਗਈਆਂ। ਮਾਂ ਦੀਆਂ ਨਜ਼ਰਾਂ ਵਿੱਚ ਮਨਾਂ ਮੂੰਹੀਂ ਹਨੇਰਾ ਭਰ ਗਿਆ। ਕਾਹਲੀ ਨਾਲ ਅੱਗੇ ਜਾ ਖਲੋਤੀ ਦੂਜੇ ਅੰਦਰ ਜਾਂਦੇ ਪਾਲੇ ਦੇ। ਕਾਕਾ, ਕੋਈ ਅਕਲ ਤੋਂ ਕੰਮ ਲੈ, ਮੈਂ ਕਿਹਾ ਅਸੀਂ ਨਹੀਂ ਕਰਨਾ ਰਿਸ਼ਤਾ। ਉਹ ਸਾਫ਼ ਇਨਕਾਰੀ ਹੋ ਗਈ। ਬੁੜੀਏ ਪਾਸੇ ਹੋ ਜਾ, ਹੋਰ ਕਿਤੇ ਹੋ ਜੇਗਾ ਈ ਖੂਨ ਖਰਾਬਾ, ਨਾਲੇ ਹੌਲੀ ਬੋਲ। ਬਲਬ ਜਗਾ ਦਿੱਤਾ ਪਾਲੇ ਨੇ ਦੂਜੇ ਅੰਦਰ ਜਾ ਕੇ। ਥਿੰਦਾ ਮੈਲਾ ਚਾਨਣ ਕਮਰੇ ਵਿੱਚ ਫੈਲ ਗਿਆ। ਘੂਕ ਸੁੱਤੀ ਰਾਜ ਅੱਬੜ ਵਾਹੇ ਉੱਠੀ, ਡੈਂਬਰ ਡੈਂਬਰ ਵੇਖੀ ਜਾਵੇ। ਪਛਾਣ ਲਿਆ ਉਸ ਪਾਲੇ ਨੂੰ। ਕਿਉਂ ਰਾਜ, ਵਿਆਹ ਤਾਂ ਤੇਰਾ ਇੱਕ ਦਿਨ ਹੋਣਾ ਹੀ ਹੋਣਾ, ਮੇਰੇ ਨਾਲ ਕਰਵਾ ਲੈ, ਚੰਗੀ ਰਹੇਂਗੀ। ਉਹ ਸ਼ਹਿਦ ਵਾਂਗ ਮਿੱਠਾ ਬਣ ਗਿਆ। ਮਾਂ ਧੀ ਚੁੱਪ, ਸੋਚਣੋਂ ਆਰੀ। ਸਮਝ ਨਹੀਂ ਪੈਂਦੀ ਕਿਵੇਂ ਰੋਕਣ ਇਸ ਜਮਦੂਤ ਨੂੰ, ਕਿਵੇਂ ਅੱਗੇ ਪਿੱਛੇ ਕਰਨ। ਉਹ ਹੁੰਦੀ ਪਾਈ ਹੰਝੂ ਕੇਰੀ ਜਾਣ। ਛੇਤੀ ਦੱਸੋ, ਮੈਂ ਜਾਣਾ ਏ, ਕਰੜਾਈ ਨਾਲ ਬੋਲਿਆ। ਆਵਾਜ਼ਾਂ ਸੁਣ ਕੇ ਪੰਜਵੀਂ ਚ ਪੜ੍ਹਦਾ ਰਾਜ ਦਾ ਛੋਟਾ ਭਰਾ ਜਾਗ ਕੇ ਮਾਂ ਕੋਲ ਆ ਗਿਆ। ਪਾਲੇ ਨੂੰ ਘੂਰ ਘੂਰ ਵੇਖਣ ਲੱਗਾ। ਪੁੱਤ, ਸਾਨੂੰ ਮਜਬੂਰ ਨਾ ਕਰ, ਅਸੀਂ ਮੰਗ ਦਿੱਤੀ ਹੋਈ ਆ। ਅਖੀਰ ਇੱਕ ਪਾਸਾ ਕਰਤਾ ਮਾਂ ਨੇ, ਇਨਕਾਰ ਦਾ ਇਸ਼ਾਰਾ ਦੇ ਦਿੱਤਾ। ਕੰਮ ਨਾ ਬਣਦਾ ਵੇਖ ਕਰੈਕ ਵਿਚਲਾ ਦੈਂਤ ਬਾਹਰ ਆ ਗਿਆ। ਮਾਈ, ਮੈਨੂੰ ਪਾਗਲ ਸਮਝਦੀ ਏ? ਸਟੇਨ ਸਿੱਧੀ ਕਰਕੇ ਹੁਣੇ ਫੂਕ ਦੂੰ ਸਾਰਾ ਘਰ, ਸਮਝੀ? ਨਾ ਵੇ ਬੇਟਾ, ਆ ਲੈ। ਸਿਰੋਂ ਚੁੰਨੀ ਲਾਹ ਕੇ ਉਸਦੇ ਪੈਰਾਂ ਵਿੱਚ ਰੱਖਦਿਆਂ, ਸਾਡੀ ਇੱਜ਼ਤ ਨਾ ਰੋਲ। ਮਾਂ ਬੇਹੋਸ਼ੀ ਚੋਂ ਬੋਲੀ। ਪਰਾਂ ਮਰ ਫਾਫਾਂ, ਕਿਵੇਂ ਖੇਖਣ ਕਰਦੀ ਆ। ਚੁੰਨੀ ਉਸਨੇ ਦਰੜ ਦਿੱਤੀ ਬੂਟਾਂ ਹੇਠ। ਕਰੈਕ ਇੱਕਦਮ ਚੁੱਪ ਹੋ ਗਿਆ ਕੁਝ ਸੋਚਣ ਵਾਂਗ। ਫਿਰ ਚੀਤੇ ਵਰਗੀ ਫੁਰਤੀ ਨਾਲ ਧੌਣੋਂ ਫੜ ਲਿਆ ਮੁੰਡੇ ਨੂੰ। ਜਲਦੀ ਹਾਂ ਕਰ, ਨਹੀਂ ਤੇ ਇਹ ਕਤੂਰਾ ਗਿਆ ਸਮਝ। ਪਾਲਾ ਦਰਿੰਦਾ ਬਣ ਗਿਆ। ਮੁੰਡਾ ਘਬਰਾ ਕੇ ਡਡਿਆ ਉੱਠਿਆ। ਮਾਂ ਧੀ ਦਾ ਕਲੇਜਾ ਮੂੰਹ ਨੂੰ ਆਇਆ, ਰੂਹਾਂ ਕੰਬੀਆਂ। ਅੱਖੀਂ ਦਿੱਲੀ ਤੋਂ ਅੱਖੀਂ ਧੁੰਦ, ਦਿਮਾਗ ਸੁੰਨ, ਸਾਹ ਸੁੱਕੇ ਹੋਏ। ਬੇਵਸੀ ਨੂੰ ਦੋਹਾਂ ਕੋਈ ਫੈਸਲਾ ਕੀਤਾ ਅੱਖਾਂ ਦੇ ਇਸ਼ਾਰੇ ਨਾਲ। ਠੀਕ ਆ, ਮੇਰਾ ਮੁੰਡਾ ਛੱਡ ਦੇ, ਪਿਛਲੀ ਉਮਰੇ ਹੋਇਆ ਇੱਕ ਹੀ ਉਸਦਾ ਮੁੰਡਾ ਹੁੰਦਾ। ਆਹ ਹੋਈ ਨਾ ਗੱਲ।
ਜੇ ਹੁਣ ਜ਼ਬਾਨੋਂ ਮੁੱਕਰੀ, ਲਾ ਕੇ ਘਰ ਨੂੰ ਅੱਗ ਵਿੱਚ ਸੁੱਟੂੰ ਸਾਰਿਆਂ ਨੂੰ। ਉਸ ਮੁੰਡੇ ਨੂੰ ਛੱਡ ਦਿੱਤਾ। ਉਹ ਰੋਂਦਾ ਡੁਸਕਦਾ ਮਾਂ ਪਿੱਛੇ ਜਾ ਲੁਕਿਆ। ਮਾਂ ਧੀ ਦੇ ਨੈਣਾਂ ਵਿੱਚੋਂ ਹੰਝੂ ਸੁੱਕ ਗਏ, ਮੁੱਕ ਗਏ। ਫਟੀਆਂ ਨਜ਼ਰਾਂ ਨਾਲ ਘੂਰੀ ਜਾਣ, ਮਨ ਆਈਆਂ ਕਰਦੇ ਪਾਲੇ ਨੂੰ। ਬੋਲ ਬੁੱਲ੍ਹਾਂ ਤੇ ਆ ਕੇ ਤੜਫੀ ਜਾਣ, ਵਿਲਕੀ ਜਾਣ। ਪਾਲੇ ਨੇ ਜੇਬ ਚੋਂ ਸੋਨੇ ਦੀ ਮੁੰਦਰੀ ਕੱਢੀ, ਅੱਗੇ ਹੋ ਕੇ ਪਾ ਦਿੱਤੀ ਰਾਜ ਦੀ ਨਿਰਜਿੰਦ ਉਂਗਲ ਵਿੱਚ। ਮਿੱਠਾ ਹੋ ਕੇ ਕਹਿੰਦਾ, ਬੇਜੀ, ਆਪਣੀ ਚੀਜ਼ ਤੇ ਮੈਂ ਨਿਸ਼ਾਨੀ ਲਾਤੀ ਆ। ਸਰਕਾਰ ਜਿਵੇਂ ਉੱਕਰਦੀ ਆ ਨੰਬਰ ਸੜਕਾਂ ਦੇ ਰੁੱਖਾਂ ਤੇ। ਅੱਵਲ ਤਾਂ ਆਊਂ ਮੈਂ ਆਪ, ਜੇ ਨਾ ਲੱਗਾ ਦਾਅ ਮੈਂ ਆਪਣਾ ਆਦਮੀ ਭੇਜੂੰ, ਉਸ ਨਾਲ ਆ ਜਾਵੇ, ਵਿਆਹ ਦਾ ਪ੍ਰਬੰਧ ਮੈਂ ਆਪੇ ਕਰ ਲੂੰ, ਠੀਕ? ਤੇ ਉਸਨੇ ਹੋ ਕੇ ਬੇਸ਼ਰਮ ਚੁੰਮ ਲਿਆ ਰਾਜ ਨੂੰ ਜੱਫੀ ਪਾ ਕੇ। ਮਾਂ ਧੀ ਨੂੰ ਰੋਂਦਿਆਂ ਛੱਡ ਕੇ ਦਿਲ 'ਚ ਲੱਡੂ ਭੋਰਦਾ, ਤੇਜ਼ ਚਾਲੇ ਤੁਰਦਾ ਘਰੋਂ ਬਾਹਰ ਹੋ ਗਿਆ ਪਾਲਾ ਕਰੈਕ। ਧੰਨਵਾਦ।